ਕਹਿੰਦੇ ਵੀ ਕੈਸਾ ਪਾਇਆ ਹਰੀ ਕ੍ਰਾਂਤੀ ਦਾ ਸਾਡੇ ਗਲ ਫਾਹਾ। ਜਿਹੜੇ ਗਏ ਸਮਝ ਬੁੱਝ ਕੇ ਇਹਨਾਂ ਦੀ ਰਮਜ਼, ਉਹ ਤਾਂ ਲੱਗ ਗੇ ਰੋਣ ਤੇ ਕਈ ਰੋਣਗੇ ਹਜੇ ਮਾਰ ਮਾਰ ਕੇ ਧਾਹਾਂ। ਕਰਕੇ ਪਹਿਲੇ ਸਾਲ ਹਰੀ ਕ੍ਰਾਂਤੀ ਦੀ ਮਸ਼ਹੂਰੀ, ਭੇਜੇ ਪਿੰਡਾਂ ਵਿੱਚ ਟਰੱਕਾਂ ਦੇ ਟਰੱਕ, ਵਿੱਚ ਭਰ ਕੇ ਯੂਰੀਆ, DAP, potash. ਹਜੇ ਤਾਂ ਦੋ ਪੀੜ੍ਹੀਆਂ ਨੇ ਦੇਖਿਆ ਇਹਦਾ ਜਗਮਗਾ, ਤੀਜੀ ਚੌਥੀ ਤੱਕ ਤਾਂ ਕਰ ਦੂ ਪੂਰੇ ਪੰਜਾਬ ਦਾ ਤੇ ਪੰਜਾਬ ਦੇ ਪਾਣੀਆਂ ਦਾ ਵਿਨਾਸ਼। ਕਈ ਅੜੀਅਲ ਬੁੜ੍ਹੇ ਹਜੇ ਵੀ ਕਹਿੰਦੇ ਕਿ ਇਹਦੀ ਬੜੀ ਲੋੜ ਸੀ, ਘੱਟ ਸੀ ਆਮਦਨ ਤੇ ਦਾਣਿਆਂ ਦੀ ਵੀ ਥੋੜ ਸੀ। ਮੰਨਿਆ ਘੱਟ ਸੀ ਦਾਣੇ, ਪਰ ਖਰਚਾ ਵੀ ਕੋਈ ਨਹੀਂ, ਦੇਸੀ ਖਾਂਦੇ ਸੀ ਖਾਣੇ, ਸਾਦੇ ਹੰਢਾਉਂਦੇ ਸੀ ਬਾਣੇ। ਇੱਕ ਗੱਲ ਤਾਂ ਚੰਗੀ ਸੀ ਕਿ ਨਿਰੋਗੀ ਜੀਵਨ ਜਿਉਂਦੇ ਸੀ ਸਾਰੇ ਨਿਆਣੇ ਤੇ ਸਿਆਣੇ। ਜਦੋਂ ਹੁੰਦੀਆਂ ਸੀ 20-25 ਮਣ ਫਸਲਾਂ, ਉਦੋਂ ਹੁੰਦੇ ਸੀ ਸਾਰੇ ਕਰਜ਼ਾ ਮੁਕਤ। ਜਦੋਂ ਦੀਆਂ 85-90 ਹੋਣ ਲੱਗੀਆਂ, ਜੱਟ ਦਾ ਕੱਲਾ ਕੱਲਾ ਬਾਲ ਪਿਆ ਬਾਣੀਆਂ ਤੇ ਬੈਂਕ ਕੋਲੇ। ਇਹੀ ਸੀ ਸੋਨੇ ਦੀ ਚਿੜੀ ਨੂੰ ਰਗੜਨ ਦੀ ਵੱਡੀ ਜੁਗਤ।